ਇਹ ਗੱਲਾਂ ਕਰਦਾ ਕਿ 14 ਅਪ੍ਰੈਲ ਨੂੰ ਅਸੀਂ ਆਹ ਕਰ ਦਿਆਂਗੇ, ਇਹ ਕਰ ਦਿਆਂਗੇ। ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਕਿ ਪੰਨੂ, ਜਿਹੜੀਆਂ ਤੂੰ ਗੱਲਾਂ ਕਰਦਾ, ਤੇਰੇ ਕੰਨਾਂ ਦੇ ਮੁੰਡ ਅਮਰੀਕਾ ਦੀ ਧਰਤੀ ਦੇ ਉੱਤੇ ਚੰਦਰ ਸ਼ੇਖਰ ਆਜ਼ਾਦ ਜੀ ਨੇ ਕੱਲ 12 ਅਪ੍ਰੈਲ ਨੂੰ ਜਿਹੜਾ ਆ ਉੱਥੇ ਉਦਘਾਟਨ ਕੀਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਦਾ। ਉਹ ਤੇਰੇ 'ਚ ਦਮ ਹੈਗਾ ਤਾਂ ਉੱਥੇ ਤੂੰ ਖੜ ਕੇ ਦਿਖਾਲ ਦੇ, ਤੇਰਾ ਜਿਹੜਾ ਸਾਡਾ ਸਮਾਜ ਆ ਤੇਰੇ ਪਾੜ ਕੇ ਲੀਰੋ ਲੀਰ ਨਾ ਤੈਨੂੰ ਕਰ ਦੇਣ। ਕੈਨੇਡਾ ਦੇ ਵਿੱਚ ਅੱਜ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦੀਆਂ ਗੱਲਾਂ ਹੋ ਰਹੀਆਂ, ਇੰਗਲੈਂਡ ਦੀ ਧਰਤੀ ਤੇ ਹੋ ਰਹੀਆਂ, ਉਹ ਕਿੱਥੋਂ ਕਿੱਥੋਂ ਤੂੰ ਬਾਬਾ ਸਾਹਿਬ ਦੀ ਗੱਲ ਨੂੰ ਜਿਹੜਾ ਬੰਦ ਕਰੂੰਗਾ? ਅੱਜ ਜਿਸ ਧਰਤੀ ਦੇ ਉੱਤੇ ਇਹਦੇ ਬੰਦਿਆਂ ਨੇ, ਇਹਦੇ ਦੱਲਿਆਂ ਨੇ ਜਿਹੜਾ ਸਟੈਚੂ ਦੇ ਉੱਤੇ ਆ ਕੇ ਆਪਣੇ ਜਿਹੜੇ ਆ ਉਹ ਗਲਤ ਸ਼ਬਦ ਲਿਖੇ ਆ ਜਾਂ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਉਹਨਾਂ ਨੇ ਅਪਸ਼ਬਦ ਜਿਹੜੇ ਬੋਲੇ ਆ, ਉਹਨਾਂ ਦਾ ਬਦਲਾ ਲੈਣ ਲਈ ਅੱਜ ਗੁਰੂ ਰਵਿਦਾਸ ਦੇ ਪੈਰੋਕਾਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪੈਰੋਕਾਰ ਅੱਜ ਇਸ ਧਰਤੀ ਦੇ ਉੱਤੇ ਉਹ ਪੰਨੂ ਦੇ ਬੰਦਿਆਂ ਨੂੰ ਲੱਭਦੇ ਫਿਰਦੇ ਆ ਕਿ ਆਉਣ, ਬੜ੍ਹਕਾਂ ਮਾਰਨੀਆਂ ਬੜੀਆਂ ਸੌਖੀਆਂ ਹੁੰਦੀਆਂ, ਇੱਥੇ ਆ ਕੇ ਸਾਡੇ ਨਾਲ ਗੱਲ ਕਰਨ। ਔਰ ਮੈਂ ਮਹਾਂਪੁਰਸ਼ਾਂ ਨੂੰ ਵੀ ਇਹ ਗੱਲ ਕਹਿਣਾ, ਜਿਹੜੇ ਸਾਡੇ ਸਮਾਜ ਦੇ ਸੰਤ ਮਹਾਂਪੁਰਸ਼ ਆ, ਸਾਧੂ ਸਮਾਜ ਆ, ਉਹ ਵੀ ਜੇ ਤੁਸੀਂ ਆਪਣੇ ਡੇਰਿਆਂ ਦੇ ਵਿੱਚੋਂ ਇਹ ਗੱਲ ਥੋੜੀ ਜਿਹੀ ਜ਼ਿਆਦਾ ਕੱਢ ਦਿਓਗੇ ਤਾਂ ਛੇਤੀ ਜਿਹੜੇ ਆ ਇਹ ਭਾਗ ਲੱਗ ਜਾਣਗੇ ਇਹ ਰਾਜ ਨੂੰ।